ਹੈਲੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਬੋਗਨਵਿਲੀਆ ਪਲਾਂਟ ਬਾਰੇ। ਬੋਗਨਵਿਲੀਆ ਪਲਾਂਟ ਦੀ ਕਿੱਦਾਂ ਕੇਅਰ ਕਰਨੀ ਚਾਹੀਦੀ ਆ, ਕੀ ਕੀ ਇਹਨੂੰ ਫਰਟੀਲਾਈਜ਼ਰ ਦੇਣੇ ਚਾਹੀਦੇ ਆ, ਪੈਸਟ ਤੋਂ ਇਹਨੂੰ ਕਿੱਦਾਂ ਆਪਾਂ ਬਚਾਉਣਾ ਆ। ਸੋ ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸੋ ਬੋਗਨਵਿਲੀਆ ਦੀ ਸਭ ਤੋਂ ਮੇਨ ਚੀਜ਼ ਇਹ ਹੈ ਕਿ ਬਹੁਤ ਹੀ ਸੋਹਣਾ ਇਹ ਪਲਾਂਟ ਆ, ਬਹੁਤ ਹੀ ਸੋਹਣੇ ਇਹ 'ਚ ਫਲਾਵਰਸ ਆਉਂਦੇ ਆ। ਦੇਖੋ, ਅਲੱਗ-ਅਲੱਗ ਕਲਰਸ ਦੇ ਵਿੱਚ ਆਉਂਦਾ ਹੈ, ਕਦੇ ਪਿੰਕ ਹੋ ਗਿਆ, ਰੈੱਡ ਹੋ ਗਿਆ, ਦੋ ਤਰ੍ਹਾਂ ਨਾਲ ਆਉਂਦਾ। ਕੁਝ ਦੇਸੀ ਵੈਰਾਈਟੀਜ਼ ਆਉਂਦੀਆਂ, ਕੁਝ ਹਾਈਬ੍ਰਿਡ ਵੈਰਾਈਟੀਜ਼ ਆਉਂਦੀਆਂ, ਜਿਸ ਤਰ੍ਹਾਂ ਇਹ ਹਾਈਬ੍ਰਿਡ ਵੈਰਾਈਟੀ ਆ, ਆਹ ਵਾਲੀ ਵੀ ਹਾਈਬ੍ਰਿਡ ਹੈ, ਆਹ ਦੇਸੀ ਆ। ਸੋ ਇਹ ਅਲੱਗ-ਅਲੱਗ ਕਲਰ ਦੇ ਵਿੱਚ ਆਉਂਦਾ, ਛੇ ਸੱਤ ਕਲਰਸ ਦੇ ਵਿੱਚ ਆਉਂਦਾ ਹੈ। ਆਮ ਤੌਰ ਤੇ ਨਰਸਰੀ ਦੇ ਵਿੱਚ, ਜੇ ਕੋਈ ਛੋਟੀ ਮੋਟੀ ਨਰਸਰੀ ਹੈ, ਤਾਂ ਉਹ ਤੁਹਾਨੂੰ ਪਿੰਕ ਹੋ ਗਿਆ, ਵਾਈਟ ਹੋ ਗਿਆ, ਡਾਰਕ ਪਿੰਕ ਹੋ ਗਿਆ, ਇਹ ਕਲਰਸ ਮਿਲ ਜਾਣੇ। ਜੇ ਕੋਈ ਵਧ- ਵਧੀਆ ਨਰਸਰੀ ਹੈਗੀ, ਵੱਡੀਆਂ ਨਰਸਰੀ ਹੈਗੀ, ਉੱਥੇ ਤੁਹਾਨੂੰ ਅਲੱਗ-ਅਲੱਗ orange colour, yellow colour, peach colour, ਕਈ ਤਰ੍ਹਾਂ ਦੇ ਕਲਰਸ ਦੇ ਵਿੱਚ ਮਿਲ ਸਕਦਾ। ਸੋ ਬਹੁਤ ਹੀ ਸੋਹਣਾ ਪਲਾਂਟ ਆ। ਸਭ ਤੋਂ ਪਹਿਲਾਂ ਤਾਂ ਆਪਾਂ ਇਹਦੀ ਕੇਅਰ ਬਾਰੇ ਗੱਲ ਕਰੀਏ ਵੀ ਕਿਸ ਮੌਸਮ ਦੇ ਵਿੱਚ। ਗਰਮੀਆਂ ਦਾ ਪਲਾਂਟ ਹੈ, ਗਰਮੀਆਂ ਦੇ ਵਿੱਚ ਹੀ ਇਹ ਫਲਾਵਰਿੰਗ ਕਰਦਾ ਹੈ। ਅ, ਸਾਲ ਦੇ ਲਗਭਗ ਸਾਰਾ ਸਾਲ ਹੀ ਇਹ ਫਲਾਵਰਿੰਗ ਕਰਦਾ ਹੈ। ਸਾਲ ਦੇ ਵਿੱਚ ਅੱਠ ਤੋਂ ਦਸ ਮਹੀਨੇ ਇਹ ਪੂਰੇ ਫਲਾਵਰਿੰਗ ਕਰਦਾ ਰਹਿੰਦਾ। ਤੇ ਇਹਨੂੰ ਤੁਸੀਂ ਕਿੰਨਾ ਤੇਜ਼ ਗਰਮੀ ਜਿਹੜੀ ਹੈ ਉਹਦੇ ਵਿੱਚ ਥੋੜ੍ਹਾ ਜਿਹਾ ਇਹਨੂੰ ਬਚਾਉਣਾ ਹੁੰਦਾ, ਨਹੀਂ ਤਾਂ ਆਮ ਤੌਰ ਤੇ ਇਹਨੂੰ ਲ- ਲਗਭਗ ਪੰਜ ਤੋਂ ਛੇ ਘੰਟੇ ਦੀ ਧੁੱਪ ਜਿਹੜੀ ਹੈ ਉਹ ਚਾਹੀਦੀ ਹੈ। ਪਰ ਜਦੋਂ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ, ਜਦੋਂ ਟੈਂਪਰੇਚਰ ਚਾਲੀ ਪਲੱਸ ਹੋ ਜਾਂਦਾ, ਤਾਂ ਤੁਸੀਂ ਇਹਨੂੰ ਜਾਂ ਤਾਂ ਗ੍ਰੀਨ ਨੈਟ ਦੇ ਨੀਚੇ ਜਾਂ ਕਿਸੇ ਸ਼ੇਡ ਦੇ ਥੱਲੇ ਰੱਖ ਸਕਦੇ, ਤਾਂ ਜੋ ਇਹਦੀਆਂ ਜਿਹੜੀਆਂ ਪੱਤੀਆਂ ਉਹ ਜ਼ਿਆਦਾ ਝੁਲਸ ਨਾ ਜਾਣ। ਸੋ ਇਸ ਤਰੀਕੇ ਨਾਲ ਇਹਨੂੰ ਮੇਨ ਆਪਾਂ ਜੇ ਦੇਖਿਆ ਜਾਵੇ ਤਾਂ ਇਹ ਧੁੱਪ ਵਾਲੇ ਪਲਾਂਟ। ਨੈਕਸਟ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਪਾਣੀ ਦੇ ਬਾਰੇ। ਜੇ ਤੁਸੀਂ ਬੋਗਨਵਿਲੀਆ ਤੋਂ ਵੱਧ ਤੋਂ ਵੱਧ ਫਲਾਵਰਿੰਗ ਲੈਣਾ ਚਾਹੁੰਦੇ ਆ, ਤਾਂ ਤੁਹਾਨੂੰ ਘੱਟ ਤੋਂ ਘੱਟ ਇਹਨੂੰ ਪਾਣੀ ਦੇਣਾ ਚਾਹੀਦਾ ਹੈ। ਪਾਣੀ ਇਹਦੇ ਵਿੱਚ ਸਿਰਫ ਉਸ ਟਾਈਮ ਹੀ ਪਾਉਣਾ ਜਦੋਂ ਇਹਦੀ ਪੱਤੀਆਂ ਝੁਕ ਜਾਣ। ਜਿਸ ਤਰ੍ਹਾਂ ਦੇਖੋ, ਆਹ ਹੁਣ ਮੇਰਾ ਪਲਾਂਟ ਆ, ਇਹਦੀਆਂ ਪੱਤੀਆਂ ਝੁਕ ਰਹੀਆਂ ਨੀਚੇ ਨੂੰ, ਤਾਂ ਉਸ ਟਾਈਮ ਤੁਸੀਂ ਇਹਦੇ ਵਿੱਚ ਪਾਣੀ ਦੇਣਾ ਹੈ। ਆਪ ਹੀ ਤੁਸੀਂ ਵੇਟ ਕਰਨੀ ਹੈ ਕਿ ਕਦੋਂ ਇਹ ਪਾਣੀ ਮੰਗ ਰਿਹਾ। ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ। ਜਦੋਂ ਤੁਸੀਂ ਪਲਾਂਟਸ ਦੇ ਨਾਲ ਅਟੈਚ ਹੋ ਜਾਂਦੇ ਤਾਂ ਪਲਾਂਟਸ ਦੀਆਂ ਤੁਹਾਨੂੰ ਆਦਤਾਂ ਵੀ ਸਮਝ ਲੱਗਣ ਲੱਗ ਜਾਂਦੀਆਂ। ਸੋ ਇਹਨੂੰ ਜ਼ਿਆਦਾ ਜੇ ਆਪਾਂ ਵਾਟਰਿੰਗ ਕਰਾਂਗੇ ਤਾਂ ਇਹ ਸਿਰਫ ਆਪਣੀ ਗਰੋਥ ਵੱਲ ਧਿਆਨ ਦਿੰਦਾ ਹੈ ਤੇ ਇਹਦੇ ਵਿੱਚ ਫਲਾਵਰਿੰਗ ਨਹੀਂ ਹੁੰਦੀ। ਜੇ ਤੁਸੀਂ ਵੱਧ ਤੋਂ ਵੱਧ ਫਲਾਵਰਿੰਗ ਲੈਣਾ ਚਾਹੁੰਦੇ ਆ ਤਾਂ ਇਹਨੂੰ ਪਲਾ- ਜਿਹੜਾ ਪਾਣੀ ਹੈ ਉਹ ਘੱਟ ਤੋਂ ਘੱਟ ਦੇਣਾ, ਸਿਰਫ ਲੋੜ ਦੇ ਹਿਸਾਬ ਨਾਲ ਦੇਣਾ। ਪਰ ਜਦੋਂ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ ਜੂਨ ਦੇ ਮਹੀਨੇ ਦੇ ਵਿੱਚ, ਮਈ ਜੂਨ ਦੇ ਵਿੱਚ, ਤਾਂ ਉਸ ਟਾਈਮ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ, ਧੁੱਪ ਬਹੁਤ ਜ਼ਿਆਦਾ ਹੋ ਜਾਂਦੀ, ਉਸ ਟਾਈਮ ਤੁਸੀਂ ਜੇ ਇਹਨੂੰ ਪਾਣੀ ਘੱਟ ਦਿੱਤਾ ਤਾਂ ਹੋ ਸਕਦਾ ਇਹ ਪਲਾਂਟ ਸੁੱਕ ਵੀ ਜਾਵੇ। ਆਮ ਤੌਰ ਤੇ ਨਹੀਂ ਤਾਂ ਇਹਦੇ ਪਲਾਂਟ ਦੇ ਸੁੱਕਣ ਦਾ ਹੋਰ ਕੋਈ ਕਾਰਨ ਨਹੀਂ ਹੁੰਦਾ ਹੈਗਾ। ਗਰਮੀਆਂ ਦੇ ਵਿੱਚ ਤੁਸੀਂ ਇਹ ਧਿਆਨ ਦੇਣਾ ਹੈ ਕਿ ਇਹਦੇ ਵਿੱਚ ਜਿਹੜਾ ਪਾਣੀ ਹੈ ਉਹ ਟਾਈਮ ਟੂ ਟਾਈਮ ਦੇ ਦੇਈ ਜਾਓ। ਅਦਰਵਾਈਜ਼ ਸਾਰਾ ਸਾਲ ਤੁਹਾਨੂੰ ਇਹਦੀ ਵਾਟਰਿੰਗ ਕਰਨ ਦੀ ਜ਼ਿਆਦਾ ਜ਼ਰੂਰਤ ਨਹੀਂ ਹੈਗੀ। ਸਗੋਂ ਜਿੰਨਾ ਤੁਸੀਂ ਇਹ 'ਚ ਘੱਟ ਪਾਣੀ ਦੇਵਾਂਗੇ, ਉਨੀ ਜ਼ਿਆਦਾ ਫਲਾਵਰਿੰਗ ਹੋਊਗੀ ਇਹਦੇ ਵਿੱਚ।
ਹਾਂਜੀ, ਨੈਕਸਟ ਹੈਗਾ ਕਿ ਇਹਨੂੰ ਧੁੱਪ ਦੇ ਵਿੱਚ ਹੀ ਰੱਖਣਾ, ਛਾਂ ਦੇ ਵਿੱਚ ਨਹੀਂ ਰੱਖਣਾ। ਜਦੋਂ ਜ਼ਿਆਦਾ ਮਈ ਜੂਨ ਦੀ ਧੁੱਪ ਹੋ ਜਾਂਦੀ, ਉਸ ਟਾਈਮ ਤੁਸੀਂ ਇਹਨੂੰ ਗ੍ਰੀਨ ਨੈਟ ਦੇ ਨੀਚੇ ਸ਼ਿਫਟ ਕਰ ਸਕਦੇ ਆ। ਜਦੋਂ ਇਹਦੀਆਂ ਪੱਤੀਆਂ ਥੋੜ੍ਹੀਆਂ ਜਿਹੀਆਂ ਝੁਕ ਜਾਣ ਤਾਂ ਤੁਸੀਂ ਉਸ ਟਾਈਮ ਇਹਦੇ ਵਿੱਚ ਵਾਟਰਿੰਗ ਕਰਨੀ ਹੈ। ਫਰਵਰੀ ਤੋਂ ਨਵੰਬਰ ਤੱਕ ਇਹ ਆਮ ਤੌਰ ਤੇ ਫਲਾਵਰਿੰਗ ਕਰਦਾ ਹੈ। ਇਸ ਦੌਰਾਨ ਹੀ ਤੁਸੀਂ ਇਹਦੇ ਵਿੱਚ ਇਹਨੂੰ ਤੁਸੀਂ ਨਰਸਰੀ ਤੋਂ ਲਿਆ ਕੇ ਆਪਣੇ ਘਰ ਲਗਾ ਸਕਦੇ। ਇੱਕ ਗੱਲ ਹੋਰ ਧਿਆਨ ਰੱਖਣਾ ਕਿ ਜਦੋਂ ਤੁਸੀਂ ਨਰਸਰੀ ਤੋਂ ਲੈ ਕੇ ਆਓ ਤਾਂ ਇੱਕਦਮ ਇਹਨੂੰ ਪੋਟ ਦੇ ਵਿੱਚ ਸ਼ਿਫਟ ਨਾ ਕਰੋ। ਇਹਨੂੰ ਪੋਟ ਸ਼ਿਫਟ ਕਰਨ ਤੋਂ ਪਹਿਲਾਂ ਦੋ ਤਿੰਨ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਰੱਖੋ। ਜਦੋਂ ਇਹ ਤੁਹਾਡੇ ਘਰ ਦੇ ਵਾਤਾਵਰਨ ਨੂੰ ਪ੍ਰੋਪਰਲੀ ਅਡੋਪਟ ਕਰ ਲੈਂਦਾ ਹੈ ਤਾਂ ਤੁਸੀਂ ਉਸ ਟਾਈਮ ਇਹਨੂੰ ਕਿਸੇ ਬਾਰਾਂ ਇੰਚ ਦੇ ਇੱਕ ਪੋਟ ਦੇ ਵਿੱਚ ਸ਼ਿਫਟ ਕਰ ਦਿਓ। ਵੈਸੇ ਤਾਂ ਇਹਨੂੰ ਕਿਸੇ ਤਰ੍ਹਾਂ ਦੇ ਵੀ ਪੋਟ ਦੇ ਵਿੱਚ ਸ਼ਿਫਟ ਕੀਤਾ ਜਾ ਸਕਦਾ, ਪਰ ਕੋਸ਼ਿਸ਼ ਕਰੋ, ਵੈਸੇ ਤਾਂ ਪ੍ਰੈਫਰ ਕਰੋ ਕਿ ਹਮੇਸ਼ਾ ਜਦੋਂ ਵੀ ਪਲਾਂਟ ਲਗਾਓ ਤਾਂ ਤੁਸੀਂ ਮਿੱਟੀ ਦੇ ਗਮਲੇ ਦੇ ਵਿੱਚ ਲਗਾਓ, ਔਰ ਕੋਈ ਵੀ ਜਦੋਂ ਨਵਾਂ ਪਲਾਂਟ ਲੈ ਕੇ ਆਉਣਾ ਤਾਂ ਉਹਨੂੰ ਮਿੱਟੀ ਦੇ ਗਮਲੇ ਦੇ ਵਿੱਚ ਲਗਾਓ। ਜਦੋਂ ਵੱਡੇ ਹੋ ਜਾਂਦੇ ਪਲਾਂਟ, ਫਿਰ ਤੁਸੀਂ ਉਹਨੂੰ ਕਿਸੇ ਹੋਰ ਪੋਟ ਦੇ ਵਿੱਚ ਸ਼ਿਫਟ ਕਰ ਸਕਦੇ ਆ। ਸੋ ਬੋਗਨਵਿਲੀਆ ਤੋਂ ਦੇ ਵਿੱਚ ਦੀ ਕੇਅਰ ਇਹੀ ਹੈ ਕਿ ਇਹਨੂੰ ਜਦੋਂ ਵੀ ਲਗਾਉਣਾ ਹੈ ਤਾਂ ਮਿੱਟੀ ਵਾਲੇ ਪੋਟ ਦੇ ਵਿੱਚ ਲਗਾਉਣਾ ਹੈ। ਜਦੋਂ ਵੀ ਨਵਾਂ ਲੈ ਕੇ ਆਉਣਾ, ਮਿੱਟੀ ਦਾ ਜਿਹੜਾ ਗਮਲਾ ਹੈ ਉਹ ਮਿਨੀਮਮ ਬਾਰਾਂ ਇੰਚ ਦਾ ਜ਼ਰੂਰ ਹੋਵੇ। ਵੈਸੇ ਇਹਨੂੰ ਰੂਟ ਬਾਉਂਡਿੰਗ ਪਸੰਦ ਤਾਂ ਹੈਗੀ ਆ, ਪਰ ਜੇ ਆਪਾਂ ਇਹਨੂੰ ਬਾਰ-ਬਾਰ ਸ਼ਿਫਟ ਨਾ ਕਰੀਏ, ਕਰਨ ਤੋਂ ਬਚਣਾ ਚਾਹੁੰਦੇ ਹਾਂ, ਤਾਂ ਇਹਨੂੰ ਪਹਿਲਾਂ ਹੀ ਸਟਾਰਟਿੰਗ ਦੇ ਵਿੱਚ ਹੀ ਬਾਰਾਂ ਇੰਚ ਦੇ ਗਮਲੇ 'ਚ ਲਗਾ ਦਿਓ। ਜਿੱਦਾਂ ਜਿੱਦਾਂ ਵੱਡਾ ਹੋਈ ਜਾਂਦਾ ਹੈ ਤਾਂ ਉਸ ਤਰੀਕੇ ਨਾਲ ਇਹਨੂੰ ਵੱਡੇ ਪੋਟ ਦੇ ਵਿੱਚ ਤੁਸੀਂ ਸ਼ਿਫਟ ਕਰ ਸਕਦੇ ਹੋ। ਉਸ ਤੋਂ ਬਾਅਦ ਹੈਗਾ ਕਿ ਇਹਦੇ ਪ੍ਰਾਈਸ ਬਾਰੇ। ਇਹਦਾ ਪ੍ਰਾਈਸ ਜਿਹੜਾ ਹੈਗਾ ਆ ਉਹ ਪੰਜਾਹ ਰੁਪਏ ਤੋਂ ਲੈ ਕੇ ਤੁਹਾਨੂੰ ਢਾਈ ਸੌ ਰੁਪਏ ਤੱਕ ਆਮ ਤੌਰ 'ਤੇ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਹੈ। ਸੋ ਇਹਦੇ ਵਿੱਚ ਜ਼ਿਆਦਾ ਪੈਸੇ ਖਰਚ ਕਰਨ ਦੀ ਵੀ ਜ਼ਰੂਰਤ ਨਹੀਂ ਪੈਂਦੀ। ਆਊਟਡੋਰ ਪਲਾਂਟ ਆ, ਸ਼ੇਡ ਦੇ ਵਿੱਚ ਨਹੀਂ ਰੱਖਣਾ ਹੈਗਾ, ਇਨਡੋਰ ਨਹੀਂ ਰੱਖਣਾ ਹੈਗਾ। ਜੇ ਤੁਸੀਂ ਵੱਧ ਤੋਂ ਵੱਧ ਫਲਾਵਰਿੰਗ ਲੈਣਾ ਚਾਹੁੰਦੇ ਆ ਤਾਂ ਇਹਨੂੰ ਵੱਧ ਤੋਂ ਵੱਧ ਧੁੱਪ ਦੇ ਵਿੱਚ ਹੀ ਰੱਖਣਾ। ਇੱਕ ਗੱਲ ਹੋਰ ਵੀ ਆ, ਜਦੋਂ ਵੀ ਤੁਸੀਂ ਕੋਈ ਵੀ ਪਲਾਂਟ ਲੈ ਕੇ ਆਉਂਦੇ ਆ ਤਾਂ ਉਹਨੂੰ ਗਮਲੇ ਦੇ ਵਿੱਚ ਕੋਸ਼ਿਸ਼ ਕਰੋ ਕਿ ਸ਼ਾਮ ਦੇ ਟਾਈਮ ਦੇ ਵਿੱਚ ਉਹਨੂੰ ਟਰਾਂਸਪਲਾਂਟ ਕਰੋ, ਕਿਉਂਕਿ ਇਹ ਨਾ ਹੋਵੇ ਕਿ ਦਿਨ ਵੇਲੇ ਪਲਾਂਟ ਦੇ ਉੱਪਰ ਕਾਫੀ ਜ਼ਿਆਦਾ ਸਾਰਾ ਦਿਨ ਧੁੱਪ ਪੈਂਦੀ ਆ। ਸੋ ਕੋਈ ਵੀ ਪਲਾਂਟ ਲੈ ਕੇ ਆਉਂਦੇ ਆਪਾਂ, ਵੈਸੇ ਤਾਂ ਬੋਗਨਵਿਲੀਆ ਬਾਰੇ ਗੱਲ ਕਰ ਰਹੇ ਹਾਂ ਕਿ ਇਹਨੂੰ ਤੁਸੀਂ ਸ਼ਾਮ ਦੇ ਟਾਈਮ ਹੀ ਨਰਸਰੀ ਤੋਂ ਲਿਆ ਕੇ ਇਹਨੂੰ ਗਮਲੇ ਵਿੱਚ ਲਗਾਉਣਾ, ਪਰ ਕੋਈ ਵੀ ਪਲਾਂਟ ਲਿਆਉਣੇ ਆ ਤਾਂ ਤੁਸੀਂ ਉਹਨੂੰ ਸ਼ਾਮ ਦੇ ਟਾਈਮ ਹੀ ਗਮਲੇ ਦੇ ਵਿੱਚ ਕਰੋ, ਤਾਂ ਜੋ ਉਹਨੂੰ ਪੂਰੀ ਰਾਤ ਸੈਟਲ ਹੋਣ ਲਈ ਘੱਟੋ ਘੱਟ ਸੱਤ ਅੱਠ ਘੰਟੇ ਜਿਹੜੇ ਅੱਠ ਦਸ ਘੰਟੇ ਉਹਨੂੰ ਮਿਲ ਜਾਣ। ਹਾਂਜੀ, ਪੋਟ ਦੀ ਆਪਾਂ ਗੱਲ ਕਰ ਰਹੇ ਹਾਂ ਕਿ ਪੋਟ ਬਾਰਾਂ ਇੰਚ ਦਾ ਲੈਣਾ, ਮਿੱਟੀ ਦਾ ਲੈਣਾ ਹੈ। ਔਰ ਨੈਕਸਟ ਹੈ, ਜਦੋਂ ਵੀ ਕਹਿੰਦਾ ਆਪਣਾ ਜਿਹੜਾ ਹੈ ਬੋਗਨਵਿਲੀਆ, ਇਹਦੇ ਵਿੱਚ ਹੁਣ ਜਿੱਦਾਂ ਫਲਾਵਰਿੰਗ ਹੋ ਗਈ, ਫਲਾਵਰਿੰਗ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਇਹਦੀ ਥੋੜ੍ਹੀ ਥੋੜ੍ਹੀ ਟਿਪਸ ਤੋਂ ਜਾਂ ਵਿੱਚ ਜਿਹੜਾ ਵੀ ਡੀ ਸ਼ੇਪ ਹੋ ਰਿਹਾ, ਤੁਸੀਂ ਉਹਦੀ ਕਟਿੰਗ ਕਰ ਦੇਣੀ। ਜੇ ਤੁਸੀਂ ਫਲਾਵਰਿੰਗ ਆਉਣ ਤੋਂ ਬਾਅਦ ਇਹਦੀ ਪ੍ਰੂਨਿੰਗ ਨਹੀਂ ਕੀਤੀ ਤਾਂ ਨੈਕਸਟ ਜਿਹੜੀ ਫਲਾਵਰਿੰਗ ਆਉਣੀ ਆ ਉਹਨੂੰ ਆਉਣ ਦੇ ਵਿੱਚ ਟਾਈਮ ਲੱਗ ਜਾਣਾ। ਜੇ ਤੁਸੀਂ ਬੈਕ ਟੂ ਬੈਕ ਇਹਦੇ ਵਿੱਚੋਂ ਫਲਾਵਰਿੰਗ ਲੈਣਾ ਚਾਹੁੰਦੇ ਆ ਤਾਂ ਇਹਨੂੰ ਤੁਸੀਂ ਟਾਈਮ ਟਾਈਮ 'ਤੇ ਪ੍ਰੂਨਿੰਗ ਕਰਦੇ ਰਹਿਣਾ। ਇਹਦੀਆਂ ਟਾਹਣੀਆਂ ਜਿਹੜੀਆਂ ਹੈ, ਬ੍ਰਾਂਚਸ ਜਿਹੜੀਆਂ ਆ, ਉਹਨਾਂ ਨੂੰ ਟਾਈਮ ਜਦੋਂ ਵੀ ਕਹਿੰਦਾ ਇਹਦੇ 'ਚ ਹੁਣ ਜਿੱਦਾਂ ਇਹਦੇ ਵਿੱਚ ਫਲਾਵਰਿੰਗ ਹੋ ਗਈ, ਉਸ ਤੋਂ ਬਾਅਦ ਇਹਨੂੰ ਕਟਿੰਗ ਕਰ ਦੇਣਾ। ਮਤਲਬ ਤੁਸੀਂ ਆਪਣਾ ਪਲਾਂਟ ਜਿਹੜਾ ਉਹ ਡੀ ਸ਼ੇਪ ਨਹੀਂ ਹੋਣ ਦੇਣਾ, ਉਹਨੂੰ ਪ੍ਰੋਪਰ ਸ਼ੇਪ ਦੇ ਵਿੱਚ ਰੱਖਣਾ, ਕਿਉਂਕਿ ਇਹ ਪਲਾਂਟ ਤਾਂ ਹੀ ਸੋਹਣਾ ਲੱਗਦਾ ਹੈ ਜੇ ਪ੍ਰੋਪਰ ਸ਼ੇਪ ਦੇ ਵਿੱਚ ਹੋਵੇ। ਇਹਨੂੰ ਸ਼ੇਪ ਦੇ ਵਿੱਚ ਲਿਆਉਣ ਲਈ ਸਟਾਰਟਿੰਗ ਦੇ ਵਿੱਚ ਤੁਹਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਂਦੀ, ਉਸ ਤੋਂ ਬਾਅਦ ਇਹ ਪ੍ਰੋਪਰ ਸ਼ੇਪ ਦੇ ਵਿੱਚ ਰਹਿੰਦਾ। ਫਿਰ ਥੋੜ੍ਹੀ ਥੋੜ੍ਹੀ ਪ੍ਰੂਨਿੰਗ ਕਰੀ ਚੱਲੋ ਔਰ ਫਲਾਰਿੰਗ ਲਈ ਚੱਲੋ। ਮਤਲਬ ਜਦੋਂ ਵੀ ਫਲਾਰਿੰਗ ਆ ਜਾਵੇ ਤਾਂ ਇਹਨੂੰ ਪ੍ਰੂਨਿੰਗ ਕਰ ਸਕਦੇ ਹੋ ਤੁਸੀਂ। ਕਈ ਵਾਰੀ ਜਦੋਂ ਹੁਣ ਮੰਨ ਲਓ ਬਰਸਾਤ ਦੇ ਮੌਸਮ ਤੋਂ ਬਾਅਦ ਜਨਵਰੀ ਆ ਜਾਂਦਾ, ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਤੁਸੀਂ ਇਹਦੀ ਹਾਰਡ ਪ੍ਰੂਨਿੰਗ ਕਰ ਦੇਣੀ। ਉਸ ਟਾਈਮ ਤੁਸੀਂ ਇਹਦੇ ਲਗਭਗ ਪੰਜਾਹ ਪਰਸੈਂਟ ਜਿਹੜੀਆਂ ਬ੍ਰਾਂਚਸ ਆ ਉਹਨਾਂ ਨੂੰ ਕੱਟ ਦੇਣਾ ਹੈ, ਕਿਉਂਕਿ ਜਦੋਂ ਵੀ ਫਲਾਰਿੰਗ ਹੁੰਦੀ ਹੈ ਤਾਂ ਉਹ ਜ਼ਿਆਦਾਤਰ ਫਲਾਰਿੰਗ ਜਿਹੜੀ ਆ ਉਹ ਨਵੀਆਂ ਬ੍ਰਾਂਚਸ ਦੇ ਉੱਪਰ ਹੁੰਦੀ ਹੈ। ਵੈਸੇ ਇਹ ਪਲਾਂਟ ਇੱਦਾਂ ਦਾ ਜਿਹਦੀਆਂ ਸਾਰੀਆਂ ਬ੍ਰਾਂਚਸ ਦੇ ਉੱਪਰ ਵੀ ਫਲਾਰਿੰਗ ਹੁੰਦੀ ਹੈ ਔਰ ਇਹਦੀਆਂ ਟਿਪਸ ਦੇ ਉੱਪਰ ਵੀ ਫਲਾਰਿੰਗ ਹੁੰਦੀ ਹੈ। ਸੋ ਇਹਨੂੰ ਤੁਸੀਂ ਕੀ ਕੀ ਕਰਨਾ ਹੈ, ਜਨਵਰੀ ਦੇ ਵਿੱਚ ਤੁਸੀਂ ਇਹਦੀ ਹਾਰਡ ਪ੍ਰੂਨਿੰਗ ਕਰ ਦੇਣੀ ਹੈ ਤਾਂ ਜੋ ਫਰਵਰੀ ਤੋਂ ਲੈ ਕੇ ਨਵੰਬਰ ਤੱਕ, ਮਾਰਚ ਤੱਕ, ਮਤਲਬ ਮਾਰਚ ਤੋਂ ਲੈ ਕੇ ਨਵੰਬਰ ਤੱਕ ਇਹਦੇ ਉੱਪਰ ਫਲਾਰਿੰਗ ਰੈਗੂਲਰ ਹੁੰਦੀ ਰਹੇ। ਠੀਕ ਹੈ ਜੀ। ਨੈਕਸਟ ਗੱਲ ਕਰਾਂਗੇ ਆਪਾਂ ਫਰਟੀਲਾਈਜ਼ਰ। ਕਈ ਲੋਕੀ ਫਰਟੀਲਾਈਜ਼ਰ ਡੀ ਏ ਪੀ ਜਾਂ ਯੂਰੀਆ ਵਗੈਰਾ ਯੂਜ਼ ਕਰਦੇ ਆ ਇਹਦੇ 'ਚ ਵੱਧ ਤੋਂ ਵੱਧ ਫਲਾਰਿੰਗ ਲੈਣ ਲਈ। ਵੈਸੇ ਉਹ ਆਪਸ਼ਨਲ ਆ, ਤੁਹਾਡੀ ਮਰਜ਼ੀ ਆ ਤੁਸੀਂ ਲੈਣਾ ਚਾਹੁੰਦੇ ਜਾਂ ਅਦਰਵਾਈਜ਼ ਇਹਨੂੰ ਕਹਿੰਦਾ ਤੁਸੀਂ ਜਿਹੜਾ ਗੋਬਰ ਦਾ ਦੀ ਖਾਦ ਆ ਉਹ ਯੂਜ਼ ਕਰੋ। ਔਰ ਸਮੇਂ ਸਮੇਂ 'ਤੇ ਮਹੀਨੇ ਬਾਅਦ ਤੁਸੀਂ ਇੱਕ ਮੁੱਠੀ ਮੁੱਠੀ ਜਾਂ ਦੋ ਮੁੱਠੀਆਂ ਜਿਹੜੀਆਂ ਤੁਸੀਂ ਇਹ 'ਚ ਗੋਬਰ ਖਾਦ ਪਾ ਸਕਦੇ ਆ। ਔਰ ਗੋਬਰ ਖਾਦ ਜਿਹੜੀ ਹੁੰਦੀ ਹੈ ਉਹ ਗਰਮ ਹੁੰਦੀ ਆ, ਸੋ ਉਹਦੇ ਨਾਲ ਇਹਦੇ ਵਿੱਚ ਪਲਾਂਟੇਸ਼ਨ ਵੀ ਫਲਾਰਿੰਗ ਜਿਹੜੀ ਆ ਉਹ ਕਾਫੀ ਮਾਤਰਾ ਵਿੱਚ ਹੋ ਜਾਂਦੀ ਹੈ। ਜੇ ਤੁਸੀਂ ਗੱਲ ਕਰੋ ਕਿ ਇਹਦੀ ਸਭ ਤੋਂ ਫੇਵਰਟ ਖਾਦ ਦੀ, ਤਾਂ ਇਹਦੀ ਸਭ ਤੋਂ ਫੇਵਰਟ ਖਾਦ ਹੈਗੀ ਆ ਸਰ੍ਹੋਂ ਦੀ ਖਲ। ਸਰ੍ਹੋਂ ਦੀ ਖਲ ਨੂੰ ਤੁਸੀਂ ਪੀਸ ਲੈਣਾ, ਉਹਦਾ ਇੱਕ ਚਮਚ ਜਿਹੜਾ ਤੁਸੀਂ ਇਹਦੇ ਵਿੱਚ ਪਾ ਕੇ ਇਹਦੀ ਅੱਛੀ ਤਰ੍ਹਾਂ ਗੁਡਾਈ ਕਰਨ ਤੋਂ ਬਾਅਦ ਇਹਦੇ ਵਿੱਚ ਇੱਕ ਚਮਚ ਪਾ ਦੇਣਾ ਔਰ ਅੱਛੀ ਤਰ੍ਹਾਂ ਇਹਦੀ ਵਾਟਰਿੰਗ ਕਰ ਦੇਣੀ। ਪਰ ਕੋਸ਼ਿਸ਼ ਕਰਿਓ ਕਿ ਜਦੋਂ ਮਈ ਜੂਨ ਹੁੰਦਾ ਉਸ ਟਾਈਮ ਇਹਦੇ ਵਿੱਚ ਤੁਸੀਂ ਸਰ੍ਹੋਂ ਦੀ ਖਲ ਜਿਹੜੀ ਆ ਉਹਦੀ ਖਾਦ ਨਹੀਂ ਪਾਣੀ, ਕਿਉਂਕਿ ਉਸ ਟਾਈਮ ਕਾਫੀ ਗਰਮੀ ਹੁੰਦੀ ਹੈ ਔਰ ਸਰ੍ਹੋਂ ਦੀ ਖਲ ਵੀ ਕਾਫੀ ਜ਼ਿਆਦਾ ਗਰਮ ਹੁੰਦੀ ਹੈ। ਸੋ ਉਹਦੇ ਨਾਲ ਪਲਾਂਟ ਜਿਹੜਾ ਉਹ ਮਰ ਸਕਦਾ ਹੈ। ਸੋ ਇਹਦੇ ਵਿੱਚ ਸਰ੍ਹੋਂ ਦੀ ਖਲ ਨੂੰ ਦਾ ਵੀ ਪਾ ਕੇ ਤੁਸੀਂ ਵਿਦਇਨ ਏ ਵੀਕ ਔਰ ਦਸ ਦਿਨ ਦੇ ਵਿੱਚ ਤੁਸੀਂ ਇਹਦੇ ਤੋਂ ਵੱਧ ਤੋਂ ਵੱਧ ਫਲਾਰਿੰਗ ਲੈ ਸਕਦੇ ਹੋ। ਨੈਕਸਟ ਹੈ ਜੀ ਆਪਣੇ ਫਲਾਰਿੰਗ ਰੂਟ ਬਾਉਂਡ। ਕਈ ਵਾਰੀ ਇੱਦਾਂ ਹੁੰਦਾ ਹੈ ਕਿ ਆਪਣੇ ਪਲਾਂਟ ਦੇ ਵਿੱਚ ਨੂੰ ਆਪਾਂ ਕੇਅਰ ਕਰ ਰਹੇ ਹਾਂ, ਉਹਦੀ ਉਹਦੀ ਪ੍ਰੋਪਰ ਕੇਅਰ ਹੋ ਰਹੀ ਹੈ, ਉਹਨੂੰ ਆਪਾਂ ਪਾਣੀ ਵੀ ਠੀਕ ਠਾਕ ਦੇ ਰਹੇ ਹਾਂ, ਉਹ 'ਚ ਖਾਦ ਵੀ ਪਾ ਰਹੇ ਹਾਂ, ਪਰ ਫਿਰ ਵੀ ਸਾਡਾ ਪਲਾਂਟ ਫਲਾਰਿੰਗ ਨਹੀਂ ਕਰ ਰਿਹਾ। ਸੋ ਉਸ ਕੇਸ ਦੇ ਵਿੱਚ ਕੀ ਹੁੰਦਾ, ਇਹਦੇ ਵਿੱਚ ਰੂਟ ਬਾਉਂਡ ਹੋ ਜਾਂਦੀ ਹੈ। ਕਈ ਵਾਰੀ ਪਲਾਂਟ ਜਿਹੜਾ ਹੁੰਦਾ ਹੈ ਉਹ ਵੱਡਾ ਹੋ ਜਾਂਦਾ ਪਰ ਗਮਲਾ ਉਹਦਾ ਛੋਟਾ ਹੁੰਦਾ। ਹੁਣ ਇਸ ਕੇਸ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇਹਨੂੰ ਜਾਂ ਤਾਂ ਇੱਦਾਂ ਹੀ ਤੁਸੀਂ ਵੱਡੇ ਗਮਲੇ 'ਚ ਸ਼ਿਫਟ ਕਰ ਦਿਓ, ਜੇ ਤੁਹਾਡਾ ਬਾਰਾਂ ਇੰਚ ਦਾ ਗਮਲਾ ਤਾਂ ਇਹਨੂੰ ਚੌਦਾਂ ਇੰਚ ਦੇ ਗਮਲੇ 'ਚ ਸ਼ਿਫਟ ਕਰ ਦਿਓ, ਜਾਂ ਤੁਸੀਂ ਕੀ ਕਰਨਾ ਹੈ ਕਿ ਇਹਨੂੰ ਗਮਲੇ ਦੇ ਵਿੱਚੋਂ ਕੱਢ ਕੇ ਇਹਦੀਆਂ ਥੋੜ੍ਹੀਆਂ ਥੋੜ੍ਹੀਆਂ ਜੜ੍ਹਾਂ ਜਿਹੜੀਆਂ ਉਹਨਾਂ ਨੂੰ ਕੱਟ ਦੇਣਾ ਔਰ ਉਸ ਤੋਂ ਬਾਅਦ ਫਿਰ ਦੁਬਾਰਾ ਉਸੇ ਪੋਟ ਦੇ ਵਿੱਚ ਲਗਾ ਦੇਣਾ। ਜਦੋਂ ਤੁਸੀਂ ਲਗਾਉਣਾ ਹੈ ਤਾਂ ਮਿੱਟੀ ਇਹਦੀ ਚੇਂਜ ਕਰ ਦੇਣੀ ਹੈ। ਮਿੱਟੀ ਦੇ ਵਿੱਚ ਤੁਸੀਂ ਲਗਭਗ ਫੋਰਟੀ ਪਰਸੈਂਟ ਦੇ ਕਰੀਬ ਜਿਹੜੇ ਆ ਉਹ ਖਾਦ ਪਾ ਦੇਣੀ ਆ, ਵਰਮੀ ਕੰਪੋਸਟ ਪਾ ਦੇਣੀ ਆ ਜਾਂ ਗੋਬਰ ਖਾਦ ਪਾ ਦੇਣੀ ਆ, ਔਰ ਬਾਕੀ ਜਿਹੜੀ ਨਾਰਮਲ ਗਾਰਡਨ ਸੋਇਲ ਪਾ ਕੇ ਤੁਸੀਂ ਇਹਨੂੰ ਦੁਬਾਰਾ ਲਗਾ ਦੇਣਾ। ਔਰ ਇਹ ਚੀ- ਚੀਜ਼ਾਂ ਜਿਹੜੀਆਂ ਰੀਪੋਟਿੰਗ ਜਿਹੜੀ ਕਰਨੀ ਹੈ, ਇਹ ਤੁਸੀਂ ਕਰਨੀ ਹੈ ਜਾਂ ਤਾਂ ਬਰਸਾਤ ਦੇ ਮੌਸਮ ਦੇ ਵਿੱਚ ਜਾਂ ਮਿਡ ਜਨਵਰੀ ਤੋਂ ਬਾਅਦ, ਮਤਲਬ ਫਰਵਰੀ ਜਨਵਰੀ ਦੇ ਐਂਡ ਦੇ ਵਿੱਚ ਔਰ ਫਰਵਰੀ ਦੇ ਮਹੀਨੇ ਦੇ ਵਿੱਚ ਤੁਸੀਂ ਇਹ ਰੀਪੋਟਿੰਗ ਕਰ ਸਕਦੇ ਹੋ। ਉਹਦੇ ਨਾਲ ਜਿਹੜਾ ਪਲਾਂਟ ਇਹਨੂੰ ਕੋਈ ਵੀ ਪ੍ਰੋਬਲਮ ਨਹੀਂ ਹੁੰਦਾ ਹੈਗਾ। ਸੋ ਇਹਦਾ ਪਾਣੀ ਤੁਸੀਂ ਜੇ ਕਹਿੰਦਾ ਫਿਰ ਵੀ ਕਈ ਵਾਰੀ ਨਹੀਂ ਹੁੰਦੀ ਤਾਂ ਇਹਦਾ ਪਾਣੀ ਤੁਸੀਂ ਰੋਕ ਦੇਣਾ। ਅੱਛਾ, ਇੱਕ ਵਾਰੀ ਰੀਪੋਟਿੰਗ ਕਰਨ ਤੋਂ ਬਾਅਦ ਇਹਦੀ ਪ੍ਰੋਪਰ ਕੇਅਰ ਕਰਨੀ, ਇਹਨੂੰ ਸਮੇਂ-ਸਮੇਂ 'ਤੇ ਪਾਣੀ ਦੇਣਾ ਤਾਂ ਜੋ ਪਲਾਂਟ ਜਿਹੜਾ ਉਹ ਸੈਟਲ ਹੋ ਜਾਵੇ। ਨੈਕਸਟ ਆਪਾਂ ਕਰਦੇ ਹਾਂ ਕਿ ਕਈ ਵਾਰੀ ਜੇ ਫਲਾਵਰਿੰਗ ਨਹੀਂ ਹੁੰਦੀ ਹੈਗੀ ਤਾਂ ਤੁਸੀਂ ਇਹਦਾ ਪਾਣੀ ਰੋਕ ਦੇਣਾ, ਇਹਨੂੰ ਬਾਰ-ਬਾਰ ਥੋੜ੍ਹਾ ਪਿਆਸਾ ਰੱਖਣਾ। ਦੋ ਤਿੰਨ ਵਾਰੀ ਤੁਸੀਂ ਇਸ ਤਰੀਕੇ ਨਾਲ ਕਰੋਗੇ ਤਾਂ ਇਹਦੇ ਵਿੱਚ ਫਲਾਵਰਿੰਗ ਪ੍ਰੋਪਰ ਹੋਣ ਲੱਗ ਜਾਏਗੀ। ਸੋ I hope ਤੁਹਾਨੂੰ ਬੋਗਨਵਿਲੀਆ ਬਾਰੇ ਕਾਫੀ ਜਾਣਕਾਰੀ ਮਿਲ ਗਈ ਹੋਵੇ, ਔਰ ਜੇ ਕੋਈ ਫਿਰ ਵੀ ਕੋਈ ਰਹਿੰਦੀ ਆ ਤਾਂ ਤੁਸੀਂ ਕਮੈਂਟ ਦੇ ਵਿੱਚ ਜਾ ਕੇ ਤੁਸੀਂ ਕਮੈਂਟ ਕਰ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਨੈਕਸਟ ਵੀਡੀਓਜ਼ ਆਪਾਂ ਵਧੀਆ ਲੈ ਕੇ ਆਵਾਂਗੇ। ਸੋ ਉਹਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾ ਦਿਓ ਜੀ। Thank you, happy gardening.